ਕੁੜੀ ਦੀ ਮਾਂ ਹੀ ਨਾ।
ਮੇਰੀ ਪੁੱਤਰੀ ਕੀ ਕਰਦੀ ਪਈ ਹੈ।
ਅੱਛਾ ਅੱਛਾ ਅੱਛਾ।
ਪੁੱਤਰ ਤੇਰਾ ਮੂੰਹ ਮੈਂ ਕੋ ਨਹੀਂ ਵੇਖਾ ਵੇ। ਮੇਰੇ ਪੁੱਤਰ ਰਾਤ ਦੀ ਨੀਂਦਰਾਂ ਸੋਹਣੀਆਂ।
ਪਿਓ ਕੋਨੀ ਗਾ, ਚਾਚਾ ਪਿਓ ਥਾ।
ਨਾਬਾਲਗ ਬੱਚਿਆਂ ਨੂੰ ਵਾਹਨ ਦੇਣ ਦਾ ਐਡਾ ਵੱਡਾ ਨੁਕਸਾਨ ਹੋਇਆ ਕਿ ਇੱਥੇ ਇੱਕ ਇੰਨਾ ਵਧੀਆ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ। ਮਾਪਿਆਂ ਦੀ ਇਕਲੌਤੀ ਧੀ ਜਿਸ ਦੀ ਜਾਨ ਜਾਣ ਤੋਂ ਬਾਅਦ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਅਤੇ ਉਹ ਰੋਂਦੀ ਹੋਈ ਆਖ ਰਹੀ ਸੀ ਕਿ ਸਰਕਾਰ ਅਤੇ ਪੁਲਿਸ ਦੇ ਵੱਲੋਂ ਤਾਂ ਰੋਕਿਆ ਹੋਇਆ ਕਿ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਨਾ ਦੇਵੋ, ਪਰ ਮਾਂ-ਪਿਓ ਨਹੀਂ ਰੋਕ ਰਹੇ, ਜਿਸ ਦੇ ਚਲਦੇ ਹੋਏ ਇਹੋ ਜਿਹੇ ਹਾਦਸੇ ਹੋ ਰਹੇ ਨੇ। ਇਸੇ ਘਟਨਾ ਦੇ ਕਾਰਨ ਇੱਕ ਮਾਸੂਮ ਬੱਚੀ ਜਿਸ ਦੀ ਨਾਮ ਸੁਖਮਨੀ ਸੀ, ਉਸ ਦੀ ਜਾਨ ਚਲੀ ਗਈ ਹੈ। ਪਤਾ ਲੱਗਿਆ ਕਿ ਉਹ ਜਦੋਂ ਬੰਦਗੀ ਕਰਨ ਦੇ ਲਈ ਜਾ ਰਹੇ ਸਨ ਤਾਂ ਉਸ ਮੌਕੇ ਤੇ ਹੀ ਇਹ ਦਰਦਨਾਕ ਘਟਨਾ ਹੋਈ ਹੈ। ਮੋਟਰਸਾਈਕਲ ਦੀ ਟੱਕਰ ਦੇ ਨਾਲ ਨਾਬਾਲਗ ਬੱਚੀ ਦੀ ਜਾਨ ਗਈ ਹੈ। ਪੈਦਲ ਜਾ ਰਹੀ ਬੱਚੀ ਦੇ ਵਿੱਚ ਤਿੰਨ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਪਿੱਛੋਂ ਆ ਕੇ ਇਹ ਟੱਕਰ ਮਾਰੀ ਗਈ ਹੈ ਤੇ ਮਾਂ ਦੱਸਦੀ ਹੈ ਕਿ ਮੇਰੀ ਧੀ ਕੱਚੇ ਰਸਤੇ ਤੇ ਜਾ ਰਹੀ ਸੀ, ਪਰ ਪਿੱਛੋਂ ਆ ਰਹੇ ਇਹਨਾਂ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਉਸ ਦੀ ਜਾਨ ਲਈ ਗਈ। ਕਿੱਥੇ ਅਤੇ ਕਿਸ ਰੂਪ ਦੇ ਵਿੱਚ ਆ ਕੇ ਹੋ ਜਾਣੀ ਹੈ, ਆਖਿਰਕਾਰ ਕਿਸੇ ਨੂੰ ਨਹੀਂ ਪਤਾ ਹੁੰਦਾ। ਫਿਰੋਜ਼ਪੁਰ ਦੇ ਪਿੰਡ ਦੇ ਵਿੱਚ ਇਹੋ ਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਘਰ ਤੋਂ ਕੁਝ ਹੀ ਦੂਰੀ ਤੇ ਬਣੀ ਚਰਚ ਦੇ ਵਿੱਚ ਬੰਦਗੀ ਸੁਣਨ ਦੇ ਲਈ ਜਾ ਰਹੀ ਸੀ ਇਹ ਕੁੜੀ ਅਤੇ ਪਿੱਛੋਂ ਤੇਜ਼ ਰਫ਼ਤਾਰ ਦੇ ਨਾਲ ਆ ਰਹੇ ਮੋਟਰਸਾਈਕਲ ਸਵਾਰ ਮੁੰਡਿਆਂ ਨੇ ਇਹਨਾਂ ਦੇ ਵਿੱਚ ਟੱਕਰ ਮਾਰ ਦਿੱਤੀ। ਇਹ ਐਕਸੀਡੈਂਟ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਦੇ ਵਿੱਚ ਕੁੜੀ ਨੇ ਮੌਕੇ ਤੇ ਦਮ ਤੋੜਿਆ ਅਤੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਮੁੰਡੇ ਮੌਕੇ ਤੋਂ ਫਰਾਰ ਹੋ ਗਏ। ਸਥਾਨਕ ਲੋਕਾਂ ਦੇ ਵੱਲੋਂ ਬਾਅਦ ਦੇ ਵਿੱਚ ਰੌਲਾ ਪਾਉਣ ਤੇ ਉੱਥੇ ਕੁਝ ਲੋਕ ਇਕੱਠੇ ਹੋਏ, ਜਿਨ੍ਹਾਂ ਦੇ ਵੱਲੋਂ ਬੱਚੀ ਨੂੰ ਚੱਕ ਕੇ ਹਸਪਤਾਲ ਲਿਆਂਦਾ ਗਿਆ, ਪਰ ਉਸ ਸਮੇਂ ਤੱਕ ਬੱਚੀ ਦਮ ਤੋੜ ਚੁੱਕੀ ਸੀ। ਮੋਟਰਸਾਈਕਲ ਸਵਾਰ ਨਾਬਾਲਿਗ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉੱਥੇ ਪੁਲਿਸ ਦੇ ਵੱਲੋਂ ਵੀ ਹੁਣ ਦੇਹ ਨੂੰ ਕਬਜ਼ੇ ਦੇ ਵਿੱਚ ਲੈਣ ਤੋਂ ਬਾਅਦ ਸਖਤ ਕਾਰਵਾਈ ਦਾ ਤੇ ਇਨਸਾਫ ਦਾ ਭਰੋਸਾ ਦਿੱਤਾ ਜਾ ਰਿਹਾ ਹੈ। ਇਸ ਮੌਕੇ ਤੇ ਪਰਿਵਾਰ ਹੋਰ ਕੀ ਗੁਹਾਰ ਲਗਾ ਰਿਹਾ ਹੈ, ਉਹ ਸੁਣ ਲੈਂਦੇ ਹਾਂ। ਇਹ ਖਾਸ ਰਿਪੋਰਟ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਸੀ, ਜੋ ਕਿ ਪੱਤਰਕਾਰ ਸੁਖਚੈਨ ਸਿੰਘ ਦੇ ਵੱਲੋਂ ਕਵਰ ਕੀਤੀ ਗਈ ਹੈ ਤਾਂ ਕਿ ਆਮ ਜਨਤਾ ਤੱਕ ਇਸ ਨੂੰ ਪਹੁੰਚਾਇਆ ਜਾ ਸਕੇ।
ਤੁਹਾਡਾ?
ਸੁਖਮਨ, ਮੇਰਾ ਨਾਮ ਜਸਵਿੰਦਰ ਕੌਰ ਆ।
ਤੇ ਕੁੜੀ ਦਾ ਨਾਮ ਕੀ ਸੀਗਾ?
ਸੁਖਮਨੀ।
ਸੁਖਮਨ ਸੀ। ਕਿੰਨੀ ਉਮਰ ਸੀ ਕੁੜੀ ਦੀ?
16 ਸਾਲ।
ਤੇ ਕਿੱਥੇ ਜਾ ਰਹੀ ਸੀ, ਕਿੱਥੋਂ ਆ ਰਹੀ?
ਰੋਡ ਤੇ ਜਾ ਰਹੀ ਹੈਗੀ ਸੀ, ਬੰਦਗੀ ਚੱਲੀ ਸੀ।
ਹਾਂ।
ਮਗਰ ਬੱਚੇ ਹੈਗੇ ਸੀ ਤਾਂ ਉਹਨਾਂ ਮਗਰੋਂ ਆ ਕੇ ਮੋਟਰਸਾਈਕਲ ਮਾਰਿਆ।
ਬੱਚੇ ਚਲਾ ਰਹੇ ਸੀਗੇ ਮੋਟਰ?
ਵਾਹ ਹੈਗੇ 16 17 ਸਾਲਾਂ ਦੀ ਸੀ।
ਤੇਜ਼ ਰਫ਼ਤਾਰ ਸੀ?
ਹਾਂ, ਜਵਾਨ ਸੀ।
ਵਿੱਚੋਂ ਮਾਰਿਆ ਇਹਨਾਂ ਨੇ?
ਆ ਪਿੱਛੋਂ ਮਾਰਿਆ ਨੇ।
ਤੇ ਲੜਕੀ ਦੀ ਡਿੱਗ ਪਈ ਨਾਲ?
ਹਾਂ, ਨਾਲੇ ਡਿੱਗੀ, ਉਹਨੇ ਚੱਕਿਆ ਨਹੀਂ ਉਹਨੂੰ।
ਅੱਛਾ।
ਉਹ ਤਾਂ ਮੋਟਰਸਾਈਕਲ ਚੱਕ ਕੇ ਨਿਕਲ ਗਏ ਸੀ।
ਅੱਛਾ, ਫਰਾਰ ਹੋ ਗਏ ਸੀ ਨਾਲ?
ਹਾਂ, ਫਰਾਰ ਹੋ ਗਏ ਸੀ ਨਾਲ ਤੋਂ।
ਤੇ ਹੁਣ ਲੜਕੀ ਡੈਥ ਹੋ ਗਈ?
ਹਾਂ, ਡੈਥ ਮੌਕੇ ਤੇ ਹੋ ਗਈ।
ਇਹਨਾਂ ਦੀ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਚਾਹੀਦੀ?
ਵੱਧ ਤੋਂ ਵੱਧ ਕਰਨੀ ਚਾਹੀਦੀ ਹੈ।
ਹੋਣੀ ਚਾਹੀਦੀ ਕਾਰਵਾਈ? ਜਿਹੜੇ ਲਾਪਰਵਾਹੀ ਨਾਲ ਚਲਾਨ
ਹਾਂਜੀ, ਹੋਣੀ ਚਾਹੀਦੀ ਹੈ। ਹਾਂ, ਹੋਣੀ ਚਾਹੀਦੀ ਹੈ।
ਇਨਸਾਫ ਮਿਲਣਾ ਚਾਹੀਦਾ ਜਿਹੜਾ ਇਹਨਾਂ
ਇਨਸਾਫ ਸਾਨੂੰ ਬੱਚਿਆਂ ਨੂੰ ਮਿਲਣਾ ਚਾਹੀਦਾ ਹੈ। ਮੇਰੀ ਇੱਕੋ ਲੜਕੀ ਸੀ।
ਕਿ ਇੱਕੋ ਲੜਕੀ? ਭਰਾ ਕਿੰਨੇ ਦੋ ਭਰਾ ਸੀਗੇ?
ਇੱਕੋ ਹੈਗੀ ਸੀ, ਦੋ ਸੀ। ਦੋ ਸੀ।
ਕਿ ਵੱਡੀ ਸੀ, ਛੋਟੀ?
ਇਹ ਛੋਟੀ ਹੈਗੀ ਸੀ, 16 ਸਾਲ ਦੀ ਹੈਗੀ ਸੀ।
ਛੋਟੀ ਸੀ, ਉਹ ਵੱਡੇ ਨੇ।
ਹਾਂਜੀ।
ਠੀਕ, ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਹਾਂਜੀ।
ਮੇਰਾ ਨਾਮ ਰਾਣੀ ਹੈਗਾ।
ਰਾਣੀ, ਕੀ ਲੱਗਦੀ ਸੀਗੀ ਬੱਚੀ ਆਪਣੀ?
ਮੇਰੀ ਭਤੀਜੀ ਸੀਗੀ।
ਭਤੀਜੀ ਸੀਗੀ।
ਹਾਂਜੀ।
ਤੇ ਕੀ ਹੋਇਆ, ਕੀ ਕਾਰਨ?
ਇਹ ਮੇਰੀ ਭਤੀਜੀ ਜਾ ਰਹੀ ਸੀਗੀ ਕੱਚੇ ਰਾਹ ਤੇ, ਸਾਧ ਤੇ ਜਾ ਰਹੀ ਸੀਗੀ ਤੇ ਬੰਦਗੀ ਤੇ ਜਾ ਰਹੀ ਸੀਗੀ ਤੇ ਉਹਦੇ ਆਪਣੇ ਹੱਥ ਹੀ ਜਾ ਰਹੀ ਸੀਗੀ, ਪਿੱਛੋਂ ਮੋਟਰਸਾਈਕਲ ਆਏ ਸੀ, ਤਿੰਨ ਜਣੇ ਸਵਾਰ ਸੀਗੇ ਉੱਪਰ, ਦੋ ਜਣੀਆਂ ਇਹ ਸੀ, ਇੱਕ ਪੱਕੇ ਤੇ ਰਾਹ ਤੇ ਹੈਗੀ ਸੀਗੀ।
ਹੂੰ ਹੂੰ ਹੂੰ
ਮੇਰੀ ਭਤੀਜੀ ਕੱਚੇ ਤੇ ਰਾਹ ਤੇ ਹੈਗੀ ਸੀਗੀ।
ਹੂੰ।
ਹਾਂ, ਤੇ ਉਹ ਲਾਪਰਵਾਹੀ ਨਾਲ ਉਹਨਾਂ ਨੇ ਸਪੀਡ ਤੇ ਮੋਟਰਸਾਈਕਲ ਹੈਗਾ ਸੀਗਾ।
ਲਾਪਰਵਾਹੀ ਨਾਲ ਚਲਾ ਰਹੇ ਸੀਗੇ, ਤੇਜ਼ ਰਫ਼ਤਾਰ ਨਾਲ
ਹਾਂ, ਤੇਜ਼ ਰਫ਼ਤਾਰ ਨਾਲ ਹੈਗਾ ਸੀ ਤੇ ਪਿੱਛੋਂ ਮੋਟਰਸਾਈਕਲ ਵੱਜਿਆ ਹੈ ਤੇ ਕੰਨੀ ਦਾ ਮਣਕਾ ਟੁੱਟ ਗਿਆ ਹੈ।
ਮਾਰਿਆ। ਹੂੰ
ਮੌਕੇ ਤੇ ਹੀ ਮੌਤ ਹੋ ਗਈ। ਉਹ ਭੱਜ ਕੇ, ਪਰ ਉਹਨਾਂ ਨੇ ਉਹਨੂੰ ਬੱਚੀ ਨੂੰ ਨਹੀਂ ਚੁੱਕਿਆ, ਛੋਟੀ ਜੀ ਉਹ ਨਾਬਾਲਗ ਸੀਗੀ।
ਹੂੰ ਹੂੰ। ਤੇ ਹੁਣ ਡੈਥ ਹੋ ਗਈ, ਡੈਥ ਹੋ ਗਈ।
ਸਾਨੂੰ ਹੁਣ ਬੱਚੀ ਤਾਂ ਵਾਪਸ ਨਹੀਂ ਮਿਲਣੀ। ਹਾਂ, ਮੌਕੇ ਤੇ ਹੀ ਡੈਥ ਹੋ ਗਈ, ਉਹ ਚਲੇ ਗਏ, ਉਹਨਾਂ ਚੱਕਿਆ ਵੀ ਨਹੀਂ। ਸ਼ਾਇਦ ਬਚ ਜਾਂਦੀ ਸਾਡੀ ਬੱਚੀ, ਸਾਡੇ ਕੋਲ ਹੁਣ ਇਸ ਟਾਈਮ ਹੁੰਦੀ,
ਹਾਂ ਹਾਂ।
ਪਰ ਉਹ ਮੁੱਕ ਗਈ, ਉੱਥੇ ਹੀ ਡੈਥ ਹੋ ਗਈ ਉਹਨਾਂ ਦੀ, ਉਹਨਾਂ ਚੱਕਿਆ ਹੀ ਨਹੀਂ ਹੈਗਾ।
ਹੁਣ ਕਾਰਵਾਈ ਇਹੋ ਜਿਹਾ ਪੁਲਿਸ ਦਾ ਚਲਾਨ ਕਰਦੀ ਏ, ਮੌਕਾ ਨਹੀਂ ਕਰਨਾ
ਹਾਂ, ਬੱਚਿਆਂ ਨੂੰ ਨਹੀਂ ਦਿੰਦੇ ਮੋਟਰਸਾਈਕਲ। ਬੱਚਿਆਂ ਪੁਲਿਸ ਨੇ ਤਾਂ ਕਿਹਾ ਮੋਟਰਸਾਈਕਲ ਨਹੀਂ ਦੇਣਾ, ਪਰ ਹੁਣ ਮਾਪਿਆਂ ਤੇ ਵੀ ਕਸੂਰਵਾਰ ਹੋਣਾ ਚਾਹੀਦਾ।
ਵੀ ਮਾਪਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬੱਚਿਆਂ ਨੂੰ ਕਿਉਂ ਮੋਟਰਸਾਈਕਲ ਕਿਉਂ ਦਿੱਤਾ ਜਾਵੇ ਬੱਚੇ ਨੂੰ? ਛੋਟੇ 18 ਸਾਲ ਦੀ ਉਮਰ ਛੋਟਿਆਂ ਨੂੰ ਫੜਾ ਦਿੰਦੇ ਨੇ ਮਾਂ ਪਿਓ ਮੋਟਰਸਾਈਕਲ।
ਹਾਂ ਹਾਂ। ਤੇ ਨਹੀਂ ਉਹਨਾਂ ਤੇ
ਹੁਣ ਉਹਨਾਂ ਦੇ ਮਾਪਿਆਂ ਤੇ ਵੀ ਕੇਸ ਲਾਇਆ ਜਾਵੇ।
ਹੋਣੀ ਚਾਹੀਦੀ ਇਹੋ ਜਿਹੀ ਕਾਰਵਾਈ।
ਹਾਂਜੀ, ਹੋਣੀ ਚਾਹੀਦੀ।
ਠੀਕ ਹੈ, ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਸਾਡੀ ਕੁੜੀ ਤਾਂ ਹੁਣ ਵਾਪਸ ਆਣੀ ਨਹੀਂ।
ਠੀਕ।
ਜਸਵੰਤ ਸਿੰਘ ਜੀ।
ਜਸਵੰਤ ਸਿੰਘ, ਕਿੱਥੋਂ ਦਾ ਰਹਿਣ ਵਾਲੇ?
ਮੈਂ ਬਹਿ ਗਈ ਜੀ।
ਕੀ ਗੱਲਬਾਤ ਹੋਈ ਜੀ?
ਦੇਖੋ ਜੀ, ਮੇਰੀ ਗੁੜੀਆ 16 ਸਾਲ ਦੀ ਗੁੜੀਆ ਹੈਗੀ ਜੀ।
ਹਾਂ ਹਾਂ
ਉਹ ਚਰਚ ਬਣ ਕੇ ਜਾ ਰਹੇ ਸੀਗੇ ਤੇ ਦੋ ਜਣੇ ਸੀਗੇ, ਉਹ ਕੱਚੇ ਬਿਲਕੁਲ ਕੱਚੇ ਸਾਈਡ ਤੇ ਚੱਲੇ ਸੀ, ਪੈਦਲ ਪੈਦਲ ਜਾ ਰਹੇ ਸੀਗੇ, ਦੋ ਜਣੇ ਸੀਗੇ।
ਹਾਂ। ਪੈਦਲ ਜਾ ਰਹੀ ਸੀਗੀ? ਦੋ ਦੋ ਜਣੀਆਂ ਸੀਗੀਆਂ।
ਹਾਂਜੀ ਹਾਂਜੀ। ਜਿਹੜੇ ਪੱਕੀ ਤੇ ਸੀਗੇ ਉਹਨੂੰ ਕੁਛ ਨਹੀਂ ਹੋਇਆ, ਉਹ ਬਿਲਕੁਲ ਕੁਛ ਨਹੀਂ ਸੱਟ ਲੱਗੀ।
ਹਾਂ ਹਾਂ
ਜਿਹੜੀ ਕੱਚੀ ਤੇ ਮੇਰੀ ਗੁੜੀਆ ਹੈਗੀ ਸੀ, ਪਿੱਛੋਂ ਲਿਆ ਕੇ ਮੋਟਰਸਾਈਕਲ ਮੁੰਡੇ ਆਉਂਦੇ ਗਿਆ, ਮਾਰ ਕੇ ਉਹ ਸੜ ਜਾਂਦੇ ਗਿਆ, ਪਤਾ ਨਹੀਂ ਲੱਗਿਆ ਗਾ।
ਹਾਂ ਹਾਂ।
ਉਹ ਅਸੀਂ ਸਭ ਭੱਜ ਕੇ ਆਏ, ਕੁੜੀ ਨੂੰ ਚੱਕਿਆ ਤੇ ਅਸੀਂ ਤਾਂ ਮੌਕੇ ਤੇ ਖਤਮ ਹੋ ਗਏ, ਉਹ ਤਾਂ ਫਰਾਰ ਹੋ ਹੀ ਗਏ ਨੇ।
ਹਾਂ। ਮੁੰਡੇ ਤੇ ਕਿੰਨੇ ਜਣੇ ਚੜੇ ਸੀ ਉਹਦੇ ਮੋਟਰਸਾਈਕਲ ਤੇ?
ਮੁੰਡੇ ਤਿੰਨ ਜਣੇ ਸੀ, ਤਿੰਨ ਜਣੇ ਸੀ।
ਕਿਸ ਕਾਰਨ ਤਿੰਨ ਜਣੇ ਸਵਾਰ ਸੀਗੇ?
ਹਾਂਜੀ।
ਨਾਬਾਲਗ ਹੀ ਸੀਗੇ ਮੁੰਡੇ ਉਹ ਵੀ?
ਮੁੰਡੇ ਜਵਾਨ ਹੈਗੇ ਸੀ।
ਜਵਾਨ ਸੀਗੇ।
ਹਾਂਜੀ।
ਤੇ ਹੁਣ ਸਰਕਾਰ ਵੱਲੋਂ ਤਾਂ ਬੜੇ ਚਲਾਨ ਵੀ ਕੀਤੇ ਜਾਂਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਵੀ ਸਰਕਾਰ ਹੈ?
ਵੇਖੋ ਜੀ, ਸਰਕਾਰਾਂ ਤਾਂ ਨਵੇਂ ਤੋਂ ਨਵੇਂ ਕਾਨੂੰਨ ਬਣਾਉਂਦੀਆਂ ਨੇ, ਪਰ ਅਗਰ ਸਾਡੀ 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 ਧੀ ਤਾਂ ਨਹੀਂ ਵਾਪਸ ਆਉਣੀ ਜੀ।
ਹਾਂ, ਹਾਂ,
ਜੇ ਐਦਾਂ ਦਾ ਜੇ ਕੋਈ ਇਹ ਨੱਥ ਕੋਈ ਇਹਨਾਂ ਨੂੰ ਪਾਈ ਜਾਵੇ, ਕਾਨੂੰਨ ਬਣਾਉਣੇ ਵੀ ਹੈਗੇ ਆ ਤੇ ਸਾਡੀ ਗੁੜੀਆ ਵਾਪਸ ਭੇਜ ਦੇਣ।
ਵੀ ਚਲਾਨ ਵੀ ਕੱਟੇ ਜਾਂਦੇ ਨੇ ਤਾਂ ਵੀ ਹੈ ਨਾ, ਉਸ ਦੇ ਬਾਵਜੂਦ ਵੀ ਨੌਜਵਾਨ ਜਿਹੜੇ ਪਿੰਡਾਂ 'ਚ ਵੀ ਤੇ ਕੋਈ ਰੋਕਦੀ ਨਹੀਂ ਪੁਲਿਸ।
ਹਾਂਜੀ ਹਾਂਜੀ ਹਾਂਜੀ, ਕੋਈ ਰੋਕ ਟੋਕ ਨਹੀਂ ਹੈਗੀ ਜੀ।
ਹੁਣ ਉਹ ਕਿਸ ਤਰ੍ਹਾਂ ਦੀ
ਇਹ ਛੋਟੇ ਛੋਟੇ ਬੱਚੇ ਹੁੰਦੇ, ਮੋਟਰਸਾਈਕਲ ਦੇ ਦਿੰਦੇ ਆ ਮਾਂ ਪਿਓ ਲੈ ਕੇ।
ਤੇ ਕਾਰਵਾਈ ਦੀ ਹੁਣ ਕਿਸ ਤਰ੍ਹਾਂ ਦੀ ਮੰਗ ਹੈ?
ਕਾਰਵਾਈ ਮੈਂ
ਹੋਣੀ ਚਾਹੀਦੀ ਇਹਨਾਂ ਦੇ
ਪ੍ਰਸ਼ਾਸਨ ਤੋਂ ਮੰਗ ਇਹੀ ਕਰਦਾ, ਮੇਰੀ ਬੱਚੀ ਇਨਸਾਫ ਮੈਨੂੰ ਮਿਲ ਜਾਏ, ਮੈਂ ਹੋਰ ਕੁਛ ਨਹੀਂ ਚਾਹੀਦਾ।
ਇਨਸਾਫ, ਉਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਸਰ, ਇੱਕ ਐਕਸੀਡੈਂਟ ਦਾ ਜਿਹੜਾ ਮਾਮਲਾ ਆਇਆ ਸਰ, ਕੀ ਮਾਮਲਾ ਸੀਗਾ, ਕਿਸ ਤਰ੍ਹਾਂ?
ਇਹ ਬਾਰੇਕੇ ਅੱਡੇ ਦੀ ਗੱਲ ਆ, ਬਾਰਡਰ ਨੂੰ ਜਿਹੜੀ ਸੜਕ ਜਾਂਦੀ ਬਾਰੀਕੇ, ਉੱਥੇ ਕੱਲ 6:45 ਵਜੇ ਇੱਕ ਸੁਖਮਨੀ ਨਾਮ ਦੀ ਲੜਕੀ, ਮਨਜੀਤ ਕੌਰ ਲੇਡੀ ਆ, ਉਹਨਾਂ ਦੇ ਨਾਲ ਬੰਦਗੀ ਤੇ ਜਾ ਰਹੀ ਸੀ ਦੋਵੇਂ, ਤੇ ਉਹਨਾਂ ਦੇ ਪਿੱਛੇ ਤੋਂ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ, ਜਿਸ ਨੂੰ ਏਕਮ ਨਾਂ ਦਾ ਇੱਕ ਲੜਕਾ ਚਲਾ ਰਿਹਾ ਸੀਗਾ, ਬਸਤੀ ਆਵਾ ਦਾ ਰਹਿਣ ਵਾਲਾ ਇੱਥੇ ਫਿਰੋਜ਼ਪੁਰ ਸ਼ਹਿਰ ਦਾ, ਉਹਦੇ ਪਿੱਛੇ ਮਾਰਿਆ ਲਾਪਰਵਾਹੀ ਨਾਲ ਮੋਟਰਸਾਈਕਲ ਚਲਾ ਕੇ ਕਾਫੀ ਸੱਟਾਂ ਲੱਗੀਆਂ ਲੜਕੀ ਨੂੰ, ਉਹਨੂੰ ਹਸਪਤਾਲ ਲਿਆਂਦਾ ਤੇ ਉਹਦੀ ਡੈਥ ਹੋ ਗਈ। ਉਹਦੇ ਫਾਦਰ ਜਸਵੰਤ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਬਾਰੇਕੇ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ 300 ਅੰਡਰ ਸੈਕਸ਼ਨ 106 281 BNS ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ASI ਹੌਲਦਾਰ ਪਰਮਜੀਤ ਸਿੰਘ ਦੀ ਕਾਰਵਾਈ ਕਰ ਰਹੇ ਚੌਕੀ ਬਾਰੇਕੇ ਤੋਂ।
ਔਰ ਜਾਰੀ ਹੈ?
ਹਾਂਜੀ ਹਾਂਜੀ, ਬਿਲਕੁਲ, ਬਾਈ ਨੇਮ ਇਨਵੈਸਟੀਗੇਸ਼ਨ FIR ਦਰਜ ਹੋ ਗਈ ਹੈ, ਪੋਸਟਮਾਰਟਮ ਲੜਕੀ ਦਾ ਕਰਾਇਆ, ਤਫਤੀਸ਼ ਜਾਰੀ।
ਤੁਹਾਡਾ
ਸੁਖਮਨ, ਮੇਰਾ ਨਾਂ ਜਸਵਿੰਦਰ ਕੌਰ ਆ।
ਤੇ ਕੁੜੀ ਦਾ ਨਾਮ ਕੀ ਸੀਗਾ?
ਸੁਖਮਨੀ।
ਸੁਖਮਨ ਸੀ। ਕਿੰਨੀ ਉਮਰ ਸੀ ਕੁੜੀ ਦੀ?
16 ਸਾਲ।
ਤੇ ਕਿੱਥੇ ਜਾ ਰਹੀ ਸੀ, ਕਿੱਥੋਂ ਆ ਰਹੀ?
ਰੋਡ ਤੇ ਜਾ ਰਹੀ ਹੈਗੀ ਸੀ, ਬੰਦਗੀ ਚ।